ਕਿ ਜੇ ਸਰਦਾਰ ਬਿਕਰਮ ਸਿੰਘ ਮਜੀਠੀਏ ਨੇ ਕਹਿ ਦਿੱਤਾ ਕਿ ਭਾਈ ਇਹ ਠੀਕ ਨਹੀਂ ਹੋਇਆ, ਤੁਸੀਂ ਸੁਣ ਕੇ ਹੈਰਾਨ ਹੋਵੋਗੇ, ਇਹਨਾਂ ਦੇ IT wing ਨੇ ਉਹਨਾਂ ਨੂੰ ਵੀ ਨਹੀਂ ਛੱਡਿਆ, ਉਹਨਾਂ ਨੂੰ ਵੀ ਨਹੀਂ ਛੱਡਿਆ। ਅਸੀਂ ਤਾਂ ਲੱਗਦੇ ਕੀ ਇਹਨਾਂ ਦੇ, ਉਹ ਜਿਹੜੇ ਲੱਗਦੇ ਸੀ ਉਹਨਾਂ ਨੂੰ ਵੀ ਨਹੀਂ ਛੱਡਿਆ। ਅਕਾਲੀ ਅਖਵਾਉਣ ਵਾਲੇ ਹੋ, ਟੀਵੀ ਚੈਨਲਾਂ ਤੇ ਬਹਿ ਬਹਿ ਕੇ ਤੁਸੀਂ ਕਿਰਦਾਰ ਕੁਸ਼ੀ ਤਾਂ ਕਰਦੇ ਪਏ ਹੋ। ਜੇ ਕਾਂਗਰਸ ਦੇ ਲੀਡਰਾਂ ਨੇ, ਝਾੜੂ ਪਾਰਟੀ ਦੇ ਲੀਡਰਾਂ ਨੇ, ਬੀਜੇਪੀ ਦੇ ਲੀਡਰਾਂ ਨੇ ਜਦੋਂ ਜਥੇਦਾਰ ਨੇ ਉਹਨਾਂ ਨੂੰ ਅੱਖਾਂ ਵਿਖਾਈਆਂ ਤੇ ਉਹਨਾਂ ਨੇ ਕਿਰਦਾਰ ਕੁਸ਼ੀ ਕੀਤੀ, ਤੁਸੀਂ ਕੀ ਜਵਾਬ ਦਿਓਗੇ? ਕੀ ਕਹੋਗੇ ਤੁਸੀਂ? ਮੈਨੂੰ ਵੀ ਇਹ ਕਿਹਾ ਗਿਆ ਸੀ, ਇੱਕ ਅਕਾਲੀ ਲੀਡਰ ਨੇ ਕਿਹਾ ਸੀ, ਸੁਨੇਹਾ ਦਿੱਤਾ ਸੀ ਕਿਸੇ ਹੋਰ ਅਕਾਲੀ ਲੀਡਰ ਦਾ, ਮੈਂ ਨਾਂ ਨਹੀਂ ਲੈਣਾ ਉਸਦਾ, ਜਿਹਨੇ ਮੈਨੂੰ ਸੁਨੇਹਾ ਦਿੱਤਾ ਸੀ। ਉਹਨੇ ਮੈਨੂੰ ਸੁਨੇਹਾ ਇਹ ਦਿੱਤਾ ਸੀ ਕਿ ਫਲਾਨਾ ਲੀਡਰ ਜਿਹੜਾ ਉਹ ਇਹ ਕਹਿੰਦਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਇੰਨਾ ਜਲੀਲ ਕਰਾਂਗੇ, ਜਥੇਦਾਰੀ ਛੱਡੋ, ਇਹ ਖੁਦਕੁਸ਼ੀ ਕਰੂਗਾ, ਖੁਦਕੁਸ਼ੀ। ਇੰਨੇ ਵੀ ਕਮਜ਼ੋਰ ਨਹੀਂ ਬਣਾਇਆ ਪਾਤਸ਼ਾਹ ਨੇ ਕਿ ਖੁਦਕੁਸ਼ੀ ਕਰ ਲਾਂਗੇ ਤੁਹਾਡੇ ਚਿੱਕੜ ਸਿੱਟਣ ਤੋਂ ਬਾਅਦ। ਲੜਾਂਗੇ ਅਸੀਂ, ਬੋਲਾਂਗੇ ਅਸੀਂ। ਫਿਰ ਕੀ ਹੋ ਗਿਆ? ਕੱਲੇ ਤਾਂ ਨਹੀਂ ਰਹਿੰਦੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੰਮ ਕੇਵਲ ਗੋਲਕਾਂ ਗਿਣਨੀਆਂ ਤੇ ਗੋਲਕਾਂ ਗਿਣ ਕੇ ਮੁਲਾਜ਼ਮਾਂ ਨੂੰ ਤਨਖਾਹਾਂ ਦੇਣੀਆਂ ਨਹੀਂ ਹੈ, ਬਿਜਲੀ ਦੇ ਬਿੱਲ ਭਰਨਾ ਨਹੀਂ ਹੈ, ਸੰਕਲਪ ਦੀ ਰਾਖੀ ਕਰਨਾ ਵੀ ਹੈ, ਸਿਧਾਂਤ ਦੀ ਰਾਖੀ ਕਰਨਾ ਵੀ ਹੈ। ਪੰਥ ਨੇ ਕੱਲੀ ਗੋਲਕ ਸੰਭਾਲਣ ਦੀ ਜ਼ਿੰਮੇਵਾਰੀ ਨਹੀਂ ਦਿੱਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ। ਪੰਥ ਨੇ ਸਿਧਾਂਤਾਂ ਦੀ ਰਾਖੀ ਕਰਨ ਦੀ ਵੀ ਜ਼ਿੰਮੇਵਾਰੀ ਦਿੱਤੀ ਹੈ, ਸੰਕਲਪ ਦੀ ਰਾਖੀ ਕਰਨ ਦੀ ਵੀ ਜ਼ਿੰਮੇਵਾਰੀ ਦਿੱਤੀ ਹੈ। ਤੇ ਜਿਹੜੇ ਬਿਠਾਏ ਨੇ 14 ਚੋਂ 10, ਉਹਨਾਂ ਨੂੰ ਨਾ ਸੰਕਲਪ ਦਾ ਸਮਝ ਹੈ, ਨਾ ਮਰਿਆਦਾ ਦੀ ਪਤਾ ਹੈ, ਨਾ ਉਹਨਾਂ ਨੂੰ ਪਰੰਪਰਾ ਦਾ ਪਤਾ ਹੈ, ਕੁਝ ਵੀ ਨਹੀਂ ਪਤਾ। ਆ ਦੱਸ ਕੇ ਗਏ ਨੇ ਮੰਚ ਸੰਚਾਲਨ ਕਰਨ ਵਾਲੇ ਇੱਕ ਦੇ ਬਾਰੇ, ਸਾਨੂੰ ਤਾਂ ਨਹੀਂ ਪਤਾ ਸੀ, ਦੱਸ ਕੇ ਗਏ। ਤੇ ਜੇ ਬਾਕੀਆਂ ਦਾ ਵੀ ਪੁਣਛਾਣ ਕਰ ਲਓ ਨੌਵਾਂ ਦਾ, ਤਾਂ ਪਤਾ ਲੱਗ ਜਾਏਗਾ ਉਹਨਾਂ ਦੇ ਇਲਾਕੇ 'ਚ ਜਾ ਕੇ। ਇਹ ਦੁੱਖ ਹੈ, ਇਹ ਦਰਦ ਹੈ। ਜੇ ਕੋਈ ਆਵਾਜ਼ ਉਠਾਉਂਦਾ, ਉਹਦੀ ਕਿਰਦਾਰ ਕੁਸ਼ੀ ਕਰਨ ਲੱਗ। ਹੈਰਾਨੀ ਦੀ ਗੱਲ ਕਿ ਜੇ ਸਰਦਾਰ ਬਿਕਰਮ ਸਿੰਘ ਮਜੀਠੀਏ ਨੇ ਕਹਿ ਦਿੱਤਾ ਕਿ ਭਾਈ ਇਹ ਠੀਕ ਨਹੀਂ ਹੋਇਆ, ਤੁਸੀਂ ਸੁਣ ਕੇ ਹੈਰਾਨ ਹੋਵੋਗੇ, ਇਹਨਾਂ ਦੇ IT wing ਨੇ ਉਹਨਾਂ ਨੂੰ ਵੀ ਨਹੀਂ ਛੱਡਿਆ, ਉਹਨਾਂ ਨੂੰ ਵੀ ਨਹੀਂ ਛੱਡਿਆ। ਅਸੀਂ ਤਾਂ ਲੱਗਦੇ ਕੀ ਇਹਨਾਂ ਦੇ, ਉਹ ਜਿਹੜੇ ਲੱਗਦੇ ਸੀ ਉਹਨਾਂ ਨੂੰ ਵੀ ਨਹੀਂ ਛੱਡਿਆ।
ਕਿਸ ਹੱਦ ਤੱਕ ਗਿਰੋਗੇ ਯਾਰ, ਕਿਸ ਹੱਦ ਤੱਕ? ਜੇ ਬਾਬਾ ਬਲਵੀਰ ਸਿੰਘ ਜੀ ਜੋ ਮੁਖੀ ਸਨ shiromani akali dal ਬੁੱਢਾ ਦਲ ਦੇ, ਉਹਨਾਂ ਨੇ ਕਿਹਾ ਵੀ ਗਲਤ ਹੋਇਆ, ਤੇ ਉਹਨਾਂ ਦੇ ਮਗਰ ਪੈ ਗਏ। ਟੀਵੀ ਚੈਨਲਾਂ ਦੇ ਉੱਤੇ ਆ ਕੇ ਉਹਨਾਂ ਨੂੰ ਦੱਸਣ ਲੱਗ ਗਏ। ਜੇ ਰਾਤ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਬੋਲੇ ਨੇ ਤੇ ਉਹਨਾਂ ਨੂੰ ਪਏ ਹੋਏ। ਜੀ ਕਮਾਲ ਦੀ ਗੱਲ ਹੈ। ਕਹਿੰਦੇ ਜੀ ਆਰਐਸਐਸ ਦੇ ਹੈ, ਬੀਜੇਪੀ ਦੇ ਹੈ, ਬੜਾ ਸੌਖਾ। ਕਿਸੇ ਸਮੇਂ ਕਹਿੰਦੇ ਹੁੰਦੇ ਸੀ ਜਿਹੜਾ ਕੋਈ ਖਿਲਾਫ ਬੋਲਦਾ ਨਾ, ਉਹਨੂੰ ਕਹਿੰਦੇ ਕਾਂਗਰਸੀ ਹੈ ਜੀ। ਹੁਣ ਕਹਿੰਦੇ ਬੀਜੇਪੀ ਦਾ ਜੀ, ਆਰਐਸਐਸ ਦਾ। ਇੱਕੋ ਹੀ ਲਫ਼ਜ਼। ਜਿਹੜਾ ਇਹਨਾਂ ਦੇ ਖਿਲਾਫ ਬੋਲੇ, ਇੱਥੋਂ ਤੱਕ ਜੇ ਇਹਨਾਂ ਦੇ ਨਾਲ ਬੈਠਾ ਉੱਠ ਕੇ ਵੀ ਇਹਨਾਂ ਦੇ ਖਿਲਾਫ ਬੋਲੇ, ਉਹਨੂੰ ਵੀ ਕਹਿੰਦੇ ਉਹ ਤਾਂ ਬੀਜੇਪੀ ਨਾਲ। ਜਿਹੜਾ ਇਹਨਾਂ ਦੇ ਨਾਲੋਂ ਉੱਠ ਕੇ ਗਿਆ ਹੋਵੇ 2 ਮਿੰਟ ਪਹਿਲਾਂ। ਤੁਸੀਂ ਇੱਥੇ ਦੱਸੇ ਜਾਣੇ shri akal takhat sahib ਤੇ ਜਾ ਕੇ ਕਹਿ ਦਿਓ ਕਿ ਅਸੀਂ ਗੁਰੂ ਹਰਗੋਬਿੰਦ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਹਾਂ ਕਿ ਅਸੀਂ ਬੀਜੇਪੀ ਨਾਲ ਸਮਝੌਤਾ ਨਹੀਂ ਕਰਨਾ, ਮੰਨ ਜਾਣਗੇ। ਕਹੋ, ਆਖੋ, shri akal takhat sahib ਤੇ ਖੜ ਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਆਖੋ ਕਿ ਮਰਦੇ ਮਰ ਜਾਂਗੇ ਪਰ ਬੀਜੇਪੀ ਨਾਲ ਸਮਝੌਤਾ ਨਹੀਂ ਕਰਨਾ। ਤੁਸੀਂ ਲੇਲੜੀਆਂ ਕੱਢਦੇ ਫਿਰਦੇ ਹੋ। ਕਿੱਡੀ ਕਮਾਲ ਦੀ ਗੱਲ ਹੈ। ਤੇ ਜੇ ਕੋਈ ਹੋਰ ਕੋਈ ਪੰਥ ਦੀ ਗੱਲ ਕਰਦਾ, ਕੋਈ ਮਰਿਆਦਾ ਦੀ ਗੱਲ ਕਰਦਾ, ਕੋਈ ਸਿਧਾਂਤਾਂ ਦੀ ਗੱਲ ਕਰਦਾ, ਉਹਨੂੰ ਕਹਿੰਦੇ ਬੀਜੇਪੀ ਦਾ, ਇਹ ਆਰਐਸਐਸ ਦਾ, ਇਹ ਬੀਜੇਪੀ ਕਰਾ ਰਹੀ ਹੈ ਜੀ, ਇਹ ਆਰਐਸਐਸ ਕਰਾ ਰਹੀ ਹੈ ਜੀ, ਇਹ ਅਕਾਲੀ ਦਲ ਨੂੰ ਕਮਜ਼ੋਰ ਕਰਨ ਦਾ ਯਤਨ ਹੈ। ਵੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦਾ ਯਤਨ 2 ਦਸੰਬਰ ਦੇ ਹੁਕਮਨਾਮੇ ਤੋਂ ਬਾਅਦ ਹੀ ਹੋਇਆ। ਪਹਿਲਾਂ ਕਿੱਡਾ ਕੁ ਮਜ਼ਬੂਤ ਸੀ? ਪਹਿਲਾਂ ਕਿੱਡਾ ਕੁ ਮਜ਼ਬੂਤ ਸੀ? 2017 ਚ ਤੁਸੀਂ ਪਿੱਟੇ, 2022 ਚ ਪਿੱਟੇ, ਪਹਿਲਾਂ ਕਿੰਨਾ ਕੁ ਮਜ਼ਬੂਤ ਸੀ? ਇੱਕ ਅਹੁਦਾ ਬਚਿਆ ਸੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਦਾ। ਕੱਲ੍ਹ ਜਦੋਂ ਮਾਨਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੇ ਕਿਹਾ ਨਾ ਕਿ ਅਨੰਦਪੁਰ ਸਾਹਿਬ ਪਰੰਪਰਾਵਾਂ ਦਾ ਘਾਣ ਹੋਇਆ ਹੈ, ਇਹਨਾਂ ਨੇ ਉਹ ਵੀ ਨਹੀਂ ਬਖਸ਼ਿਆ, ਇਹਨਾਂ ਨੇ ਉਹ ਵੀ ਨਹੀਂ ਬਖਸ਼ਿਆ। ਔਰ ਹੈਰਾਨੀ ਦੀ ਗੱਲ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਦਾ ਮੁੱਖ ਗ੍ਰੰਥੀ ਸਾਹਿਬ ਉਹ ਕਹਿ ਰਹੇ ਕਿ ਅਨੰਦਪੁਰ ਸਾਹਿਬ ਮਰਿਆਦਾ ਦਾ ਘਾਣ ਹੋਇਆ, ਜੋ ਸਿੱਖਾਂ ਦੀ ਸਭ ਤੋਂ ਸਰਮੌਰ ਪਦਵੀ ਹੈ, ਬਾਬਾ ਬੁੱਢਾ ਸਾਹਿਬ ਦੀ ਪਦਵੀ ਹੈ। 2 ਘੰਟੇ ਨਹੀਂ ਬੀਤੇ, ਇਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਸਰਦਾਰ ਪ੍ਰਤਾਪ ਸਿੰਘ ਜੀ ਨੂੰ ਟੀਵੀ ਚੈਨਲ ਤੇ ਬਹਾਦਾ ਕੀਤਾ, ਉੱਥੇ ਮਰਿਆਦਾ ਦਾ ਪਾਲਣ ਹੋਇਆ। ਆਪਦੇ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਨੂੰ ਥੱਲੇ ਕਰਨ ਵਾਸਤੇ ਸੈਕਟਰੀ ਤੋਂ ਬਿਆਨ ਦਵਾਇਆ। ਤੇ ਮੈਂ ਜਦੋਂ ਸਰਦਾਰ ਪ੍ਰਤਾਪ ਸਿੰਘ ਜੀ ਨੂੰ ਸੁਣ ਰਿਹਾ ਸੀ ਨਾ, ਸਪਸ਼ਟ ਪਤਾ ਲੱਗ ਰਿਹਾ ਸੀ ਕਿ ਉਹਨਾਂ ਦਾ ਮਨ, ਉਹਨਾਂ ਦਾ ਜ਼ਬਾਨ ਦੋਵੇਂ ਇੱਕ ਸੁਰ ਨਹੀਂ।
ਇਹ ਵੀ ਸਿੱਖ ਹੈ ਨਾ ਸੈਕਟਰੀ ਹੈ, ਭਾਵੇਂ ਸਰਦਾਰ ਪ੍ਰਤਾਪ ਸਿੰਘ ਸਕੱਤਰ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਪਰ ਸਿੱਖ ਤਾਂ ਹੈਗਾ ਨਾ। ਜਦੋਂ ਬੋਲ ਰਿਹਾ ਸੀ ਨਾ, ਤੇ ਹਰ ਸਿਆਣੇ ਬੰਦੇ ਨੂੰ ਸਮਝ ਆ ਰਹੀ ਸੀ ਕਿ ਇਹ ਬੋਲ ਨਹੀਂ ਰਿਹਾ, ਇਹਦੇ ਤੋਂ ਧੱਕੇ ਨਾਲ ਕੜਛਾ ਮਾਰ ਕੇ ਜਿਹੜਾ ਨਾ ਚੋਪ ਮਾਰ ਕੇ ਬੁਲਾਇਆ ਗਿਆ। ਹਰ ਸਿੱਖ ਨੂੰ ਪਤਾ ਲੱਗ ਰਿਹਾ ਸੀ ਕਿ ਵੀ ਉਹਦੇ ਜ਼ਮੀਰ ਦਾ, ਉਹਦੇ ਮਨ ਦਾ ਸਾਥ ਵੀ ਜ਼ੁਬਾਨ ਨਹੀਂ ਸੀ ਪਿਆ, ਬੇਬਸੀ ਜ਼ਾਹਰ ਹੋ ਰਹੀ ਸੀ ਉਹਦੀਆਂ ਅੱਖਾਂ 'ਚ ਕਿ ਹੋ ਕੀ ਰਿਹਾ ਯਾਰ। ਤੁਹਾਡੇ ਹਰਿਮੰਦਰ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ ਨੇ ਕਹਿ ਦਿੱਤਾ ਹੈ ਕਿ ਤੁਸੀਂ ਉਹਦਾ ਖੰਡਨ ਕਰਾਉਣ ਵਾਸਤੇ ਸੈਕਟਰੀ ਨੂੰ ਬਰਾਬਰ ਖੜਾ ਕਰਦੇ ਹੋ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੈਕਟਰੀ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਦੇ ਕਹੇ ਬੋਲਾਂ ਨੂੰ ਤੁਸੀਂ ਖੰਡਨ ਕਰਨ ਵਾਸਤੇ ਉਹਦਾ ਇਸਤੇਮਾਲ ਕਰੋ। ਕਿਹੜੇ ਸਲਾਹਕਾਰ ਹੈ ਜਿਹੜੇ ਦੇ ਰਹੇ ਆ ਇਹੋ ਜਿਹੀਆਂ ਸਲਾਹ ਵੀ ਇਸ ਤਰ੍ਹਾਂ ਕਰਨੀ? ਐਡਾ ਸਨਮਾਨ ਵਾਲਾ ਅਹੁਦਾ ਸਾਡਾ, ਇਹਨਾਂ ਨੇ ਉਹ ਵੀ ਰੋਲਿਆ। ਅੱਜ ਇਹਨਾਂ ਨੇ ਰੋਲੇ ਆ ਅਹੁਦੇ। ਕੱਲ ਨੂੰ ਸਰਕਾਰ ਹੋਵੇ, ਕਾਂਗਰਸ ਦੀ ਸਰਕਾਰ ਹੋਵੇ, ਕਿਸੇ ਹੋਰ ਪਾਰਟੀ ਦੀ, ਉਹ ਕੋਈ ਗਲਤ ਕੰਮ ਕਰੇ ਤੇ ਜਥੇਦਾਰ ਉਹਨਾਂ ਦੇ ਗਲਤ ਕੰਮ ਦੇ ਖਿਲਾਫ ਜਿਹੜਾ ਆਵਾਜ਼ ਉਠਾਉਣ, ਤੇ ਜੇ ਉਹਨਾਂ ਦੇ ਲੋਕ ਕਿਰਦਾਰ ਕੁਸ਼ੀ ਕਰਨਗੇ ਤੇ ਫਿਰ ਤੁਹਾਡੇ ਕੋਲੇ ਜਵਾਬ ਕੀ ਹੋਊਗਾ? ਦੱਸੋ, ਕੀ ਜਵਾਬ ਦਿਓਗੇ ਤੁਸੀਂ? ਅਕਾਲੀ ਅਖਵਾਉਣ ਵਾਲੇ ਹੋ, ਟੀਵੀ ਚੈਨਲਾਂ ਤੇ ਬਹਿ ਬਹਿ ਕੇ ਤੁਸੀਂ ਕਿਰਦਾਰ ਕੁਸ਼ੀ ਤਾਂ ਕਰਦੇ ਪਏ ਹੋ। ਜੇ ਕਾਂਗਰਸ ਦੇ ਲੀਡਰਾਂ ਨੇ, ਝਾੜੂ ਪਾਰਟੀ ਦੇ ਲੀਡਰਾਂ ਨੇ, ਬੀਜੇਪੀ ਦੇ ਲੀਡਰਾਂ ਨੇ ਜਦੋਂ ਜਥੇਦਾਰ ਨੇ ਉਹਨਾਂ ਨੂੰ ਅੱਖਾਂ ਵਿਖਾਈਆਂ ਤੇ ਉਹਨਾਂ ਨੇ ਕਿਰਦਾਰ ਕੁਸ਼ੀ ਕੀਤੀ, ਤੁਸੀਂ ਕੀ ਜਵਾਬ ਦਿਓਗੇ? ਕੀ ਕਹੋਗੇ ਤੁਸੀਂ ਵੀ ਜਥੇਦਾਰ ਦਾ ਅਹੁਦਾ ਸਨਮਾਨਜਨਕ ਹੁੰਦਾ ਹੈ? ਇਹ ਕਹੋਗੇ ਨਾ ਕਿ ਜਥੇਦਾਰ ਦਾ ਅਹੁਦਾ ਸਨਮਾਨਜਨਕ ਹੁੰਦਾ ਜੀ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਦਾ ਅਹੁਦਾ ਸਨਮਾਨਜਨਕ ਹੁੰਦਾ ਜੀ, ਉਹਨਾਂ ਲਈ ਸਨਮਾਨਜਨਕ ਹੁੰਦਾ, ਤੁਹਾਡੇ ਲਈ ਸਨਮਾਨਜਨਕ ਨਹੀਂ ਹੈ? ਤੁਹਾਡੇ ਲਈ ਕੋਈ ਸਨਮਾਨਜਨਕ ਨਹੀਂ ਹੈ? ਕਿਹੜੀਆਂ ਬਿਰਤਾਂ ਪਾ ਰਹੇ ਹੋ ਤੁਸੀਂ? ਕਿਹੜੀਆਂ ਬਿਰਤਾਂ ਪਾ ਰਹੇ ਹੋ? ਅੱਜ ਇੱਕ ਫਿਲਮ ਸਟਾਰ ਬਿਠਾ ਰੱਖਿਆ ਚੈਨਲ ਦੇ ਉੱਤੇ, ਉਹ ਕਹੀ ਜਾਂਦਾ ਜੀ, ਕਹਿੰਦਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ। ਮੈਂ ਕਿੱਥੋਂ ਨੌਜਵਾਨਾਂ ਨੂੰ ਕਹਿਤਾ ਵੀ ਤੁਸੀਂ ਬੰਦੂਕਾਂ ਚੁੱਕ ਲਓ ਤੇ ਬੰਦੇ ਮਾਰ ਦਿਓ? ਕਿਹਾ ਨੌਜਵਾਨਾਂ ਨੂੰ ਵੀ ਬੰਦੂਕਾਂ ਚੁੱਕ ਲਓ ਤੇ ਬੰਦੇ ਮਾਰ ਦਿਓ? ਪੰਜਾਬ ਦਾ ਮਾਹੌਲ ਤਾਂ ਇਸ ਤਰ੍ਹਾਂ ਹੀ ਖਰਾਬ ਹੁੰਦਾ ਹੈ। ਅਸੀਂ ਸਿਧਾਂਤਾਂ ਦੀ ਗੱਲ ਕਰ ਰਹੇ ਹਾਂ, ਪਰੰਪਰਾਵਾਂ ਦੀ ਗੱਲ ਕਰ ਰਹੇ ਹਾਂ, ਮਰਿਆਦਾਵਾਂ ਦੀ ਗੱਲ ਕਰ ਰਹੇ ਹਾਂ। ਇਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਹੈ। ਕਿੱਡੀ ਕਮਾਲ ਦੀ ਗੱਲ ਹੈ। ਸੋ ਸਾਧ ਸੰਗਤ ਜੀ, ਤੁਹਾਨੂੰ ਜਾਗਣਾ ਪਏਗਾ, ਸੋਚਣਾ ਪਏਗਾ। ਜੇ ਅਸੀਂ ਨਾ ਜਾਗੇ, ਅਸੀਂ ਨਾ ਸੋਚਿਆ, ਤੇ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਸੰਕਟ ਜਿਹੜਾ ਇਸ ਤੋਂ ਵੀ ਵੱਡਾ ਗੰਭੀਰ ਹੋਊਗਾ, ਇਸ ਤੋਂ ਵੀ ਵੱਡਾ। 1920 ਦੇ ਵਿੱਚ ਵੀ ਇਸੇ ਤਰ੍ਹਾਂ ਹੀ ਹੋ ਰਿਹਾ ਸੀ। ਗੁਰਦੁਆਰਿਆਂ ਨੂੰ ਨਿੱਜੀ ਜਾਇਦਾਦਾਂ ਸਮਝ ਕੇ ਗੁਰਦੁਆਰਿਆਂ ਦੇ ਵਿੱਚ ਘਿਨਾਉਣੇ ਅਪਰਾਧ ਹੋ ਗਏ, ਹੋਣ ਲੱਗ ਪਏ। ਪਹਿਲਾਂ ਥੋੜਾ ਥੋੜਾ ਵਿਰੋਧ ਹੋਇਆ, ਸਰਕਾਰ ਉਹਨਾਂ ਦੀ ਪੁਸ਼ਤ ਪਨਾਹੀ ਕਰਦੀ ਸੀ। ਪਹਿਲਾਂ ਥੋੜਾ ਥੋੜਾ ਵਿਰੋਧ ਹੋਇਆ, ਉਹਨਾਂ ਨੇ ਵਿਰੋਧ ਦਬਾਤਾ, ਉਹਨਾਂ ਨੂੰ ਸ਼ਹਿ ਮਿਲ ਗਈ, ਉਹਨਾਂ ਨੇ ਵੱਡੇ ਅਪਰਾਧ ਕੀਤੇ। ਤੇ ਜਦੋਂ ਵੱਡੇ ਅਪਰਾਧ ਕੀਤੇ, ਫੇਰ ਜਦੋਂ ਪੰਥ ਨੂੰ ਜਾਗ ਆਈ ਤੇ ਜਦੋਂ ਫੇਰ ਪੰਥ ਨੇ ਉਹਨਾਂ ਨੂੰ ਭਜਾਉਣ ਦਾ ਯਤਨ ਕੀਤਾ, ਫਿਰ ਸ਼ਹੀਦੀਆਂ ਹੋਈਆਂ। ਕੀ ਅਸੀਂ ਉਸ ਸਮੇਂ ਦਾ ਇੰਤਜ਼ਾਰ ਕਰ ਰਹੇ ਹਾਂ? ਇਹਨਾਂ ਨੂੰ ਅਸੀਂ ਮੌਕੇ ਤੇ ਮੌਕਾ, ਮੌਕੇ ਤੇ ਮੌਕਾ ਦੇ ਕੇ ਕੀ ਉਸ ਸਮੇਂ ਦਾ ਇੰਤਜ਼ਾਰ ਕਰ ਰਹੇ? ਨਹੀਂ, ਅਸੀਂ ਹੁਣ ਉਸ ਸਮੇਂ ਦਾ ਇੰਤਜ਼ਾਰ ਨਹੀਂ ਕਰਾਂਗੇ ਕਿ ਇਹਨਾਂ ਨੂੰ ਗੁਰਦੁਆਰਾ ਪ੍ਰਬੰਧ ਦੇ ਵਿੱਚੋਂ ਬਾਹਰ ਕੱਢਣ ਵਾਸਤੇ ਸਾਡੇ ਨੌਜਵਾਨਾਂ ਨੂੰ ਸ਼ਹੀਦੀਆਂ ਦੇਣੀਆਂ ਪੈਣ। ਅਸੀਂ ਉਸ ਸਮੇਂ ਦਾ ਹੁਣ ਇੰਤਜ਼ਾਰ ਨਹੀਂ ਕਰਾਂਗੇ, ਕਿਉਂਕਿ ਉਦੋਂ ਮੀਡੀਆ ਨਹੀਂ ਸੀ, ਹੁਣ ਮੀਡੀਆ। ਉਦੋਂ ਮੀਡੀਆ ਨਹੀਂ ਸੀ, ਹੁਣ ਮੀਡੀਆ। ਅੱਜ ਦੀ ਕਹੇ ਹੋਏ ਇਹ ਸ਼ਬਦ 10 ਮਿੰਟਾਂ ਤੱਕ ਅਮਰੀਕਾ, ਕੈਨੇਡਾ ਪਹੁੰਚ ਜਾਣੇ, ਉਦੋਂ ਨਹੀਂ ਸੀ ਪਹੁੰਚਦੇ। ਉਦੋਂ ਚੱਲ ਗਈਆਂ ਉਹਨਾਂ ਦੀਆਂ ਮਨਮਾਨੀਆਂ, ਪਰ ਹੁਣ ਤੁਹਾਡੀਆਂ ਨਹੀਂ ਚੱਲਣੀਆਂ। ਚੱਲ ਗਈਆਂ ਉਦੋਂ, ਮਹੰਤਾਂ ਨੇ ਕਰ ਲਈਆਂ। ਕਿੰਨੀ ਕਮਾਲ ਦੀ ਧਮਕੀਆਂ ਦੇ ਰਹੇ, ਧਮਕੀਆਂ ਦੇ ਰਹੇ। ਮੈਂ ਪਹਿਲਾਂ ਵੀ ਸ਼ਬਦ ਕਹੇ ਸੀ, ਅੱਜ ਮੈਂ ਫੇਰ ਕਹਿੰਦਾ ਗੁਰੂ ਪਾਤਸ਼ਾਹ ਦੀ ਹਜ਼ੂਰੀ 'ਚ। ਮੈਨੂੰ ਵੀ ਇਹ ਕਿਹਾ ਗਿਆ ਸੀ, ਇੱਕ ਅਕਾਲੀ ਲੀਡਰ ਨੇ ਕਿਹਾ ਸੀ, ਸੁਨੇਹਾ ਦਿੱਤਾ ਸੀ ਕਿਸੇ ਹੋਰ ਅਕਾਲੀ ਲੀਡਰ ਦਾ, ਮੈਂ ਨਾਂ ਨਹੀਂ ਲੈਣਾ ਉਸਦਾ, ਜਿਹਨੇ ਮੈਨੂੰ ਸੁਨੇਹਾ ਦਿੱਤਾ ਸੀ। ਉਹਨੇ ਮੈਨੂੰ ਸੁਨੇਹਾ ਇਹ ਦਿੱਤਾ ਸੀ ਕਿ ਫਲਾਨਾ ਲੀਡਰ ਜਿਹੜਾ ਉਹ ਇਹ ਕਹਿੰਦਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਇੰਨਾ ਜਲੀਲ ਕਰਾਂਗੇ, ਜਥੇਦਾਰੀ ਛੱਡੋ, ਇਹ ਖੁਦਕੁਸ਼ੀ ਕਰੂਗਾ, ਖੁਦਕੁਸ਼ੀ। ਇੰਨੇ ਵੀ ਕਮਜ਼ੋਰ ਨਹੀਂ ਬਣਾਇਆ ਪਾਤਸ਼ਾਹ ਨੇ ਕਿ ਖੁਦਕੁਸ਼ੀ ਕਰ ਲਾਂਗੇ ਤੁਹਾਡੇ ਚਿੱਕੜ ਸਿੱਟਣ ਤੋਂ ਬਾਅਦ। ਲੜਾਂਗੇ ਅਸੀਂ, ਬੋਲਾਂਗੇ ਅਸੀਂ। ਫਿਰ ਕੀ ਹੋ ਗਿਆ? ਇਕੱਲੇ ਤਾਂ ਨਹੀਂ ਰਹਿੰਦੇ। ਕਿਸ ਤੇ ਭਰੋਸਾ ਹੈ ਵੀ ਇਕੱਲੇ ਨਹੀਂ ਰਹਿੰਦੇ? ਗੁਰੂ ਤੇ ਭਰੋਸਾ ਹੈ।
ਬੋਲੇ ਸੋ ਨਿਹਾਲ।
ਤੁਸੀਂ ਜੇ ਚਿੱਕੜ ਸੁੱਟੋਗੇ ਨਾ, ਗੰਦ ਸੁੱਟੋਗੇ, ਵਗ ਵੀ ਰਹੇ ਹੋ, ਗੰਦ ਸੁੱਟੋਗੇ, ਹੋਰ ਸੁੱਟ ਲਓ। Harpreet Singh ਇਕੱਲਾ ਨਹੀਂ ਹੈ, Harpreet Singh ਦੇ ਨਾਲ Harpreet Singh ਦਾ ਗੁਰੂ ਖੜੋਤਾ ਹੈ ਔਰ ਇਹ ਮੈਨੂੰ ਵਿਸ਼ਵਾਸ ਹੈ। ਤੁਹਾਡੇ ਹਰ ਸਿੱਟੇ ਚਿੱਕੜ ਦਾ ਜਵਾਬ ਤੁਹਾਨੂੰ ਉਹ ਆਪੇ ਦੇਗਾ। ਕੀ ਕਰ ਲੋਗੇ ਤੁਸੀਂ? ਵੈਸੇ ਵੀ ਘਟੀਆ ਬੰਦਾ ਕਰ ਕੀ ਸਕਦਾ ਹੁੰਦਾ? ਉਹ ਚਿੱਕੜ ਹੀ ਸੁੱਟਦਾ, ਇਲਜ਼ਾਮਬਾਜ਼ੀ ਕਰ ਸਕਦਾ ਹੁੰਦਾ, ਹੋਰ ਕੀ ਕਰ ਸਕਦਾ ਹੁੰਦਾ? ਮਰਦ ਬੰਦਾ ਥੋੜੀ ਕਰਦਾ ਹੁੰਦਾ ਇਹ। ਇਹ ਨੀਚ ਬੰਦੇ ਕਰਦੇ ਹੁੰਦੇ ਇਸ ਤਰ੍ਹਾਂ, ਇਖਲਾਕ ਤੋਂ ਨਹੀਂ। ਨਾਲੇ ਤਾਂ ਪਾਲਿਸੀ ਰਹੀ ਹੈ ਸ਼ੁਰੂ ਤੋਂ ਵੀ ਪਹਿਲਾਂ ਤਾਂ ਖਰੀਦੋ। 2 ਤਰੀਕ ਨੂੰ ਹੁਕਮਨਾਮਾ ਹੋਇਆ, 3, 4 ਤੇ 5, 3 ਦਿਨ ਤਾਂ ਤੁਸੀਂ ਮੈਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਲੱਗਣ ਦੀਆਂ ਤੁਸੀਂ ਮੈਨੂੰ ਆਫਰਾਂ ਕਰਦੇ ਰਹੇ ਵੀ ਆਹ ਖਤਮ ਕਰ ਦਿਓ ਇਹਨੂੰ, ਤੇ 6 ਤਰੀਕ ਨੂੰ ਤੁਸੀਂ ਜਾ ਕੇ ਮੇਰੀ ਕਿਰਦਾਰ ਕੁਸ਼ੀ ਕਰ ਦਿੰਦੇ ਜਦੋਂ ਜਵਾਬ ਦੇਣਾ ਸ਼ੁਰੂ ਕੀਤਾ, ਜਵਾਬ ਦੇਣਾ ਕਿ ਨਹੀਂ, ਇਹ ਨਹੀਂ ਹੋਣਾ। ਇਹ ਕਮਾਲ ਦੀ ਗੱਲ ਹੈ। 2 ਦਸੰਬਰ ਤੋਂ ਪਹਿਲਾਂ ਮੇਰੇ ਵਰਗਾ ਦੁੱਧ ਧੋਤਾ ਕੋਈ ਨਹੀਂ ਸੀ ਤੇ 2 ਦਸੰਬਰ ਤੋਂ ਬਾਅਦ ਮੇਰੇ ਵਰਗਾ ਗੰਦਾ ਹੀ ਕੋਈ ਨਹੀਂ। ਜਿਵੇਂ ਇੱਥੇ ਕਹਿ ਕੇ ਗਏ ਇੱਕ ਮੁਲਾਜ਼ਮ, 2 ਦਸੰਬਰ ਤੋਂ ਬਾਅਦ ਮੇਰੇ ਵਰਗਾ ਦੁੱਧ ਧੋਤਾ ਹੀ ਕੋਈ ਨਹੀਂ ਸੀ, ਇੰਟੈਲੀਜੈਂਟ ਹੀ ਕੋਈ ਨਹੀਂ ਸੀ, ਤੇ 2 ਦਸੰਬਰ ਤੋਂ ਬਾਅਦ ਕਹਿੰਦੇ ਇਹਦੇ ਵਰਗਾ ਤਾਂ ਮਾੜਾ ਹੀ ਕੋਈ ਨਹੀਂ, ਇਹਦੇ ਵਰਗਾ ਬੁਰਾ ਹੀ ਕੋਈ ਨਹੀਂ, ਇਹਦਾ ਕਰੈਕਟਰਲੈਸ ਹੈ ਜੀ, ਹਾਂਜੀ, ਇਹਦਾ ਕਰਪਟ ਹੈ ਜੀ, ਇਹਦਾ ਫਲਾਨਾ ਜੀ, ਇਹਦਾ ਢਮਕਾ ਜੀ, ਇਹ ਬੀਜੇਪੀ ਨਾਲ ਰਲਿਆ ਜੀ, ਆਰਐਸਐਸ ਨਾਲ ਰਲਿਆ। ਇਹ ਕਮਾਲ ਦੀ ਗੱਲ ਹੈ ਵੀ ਸਾਡੀ ਕਿਸੇ ਨਾਲ ਫੋਟੋ ਆ ਗਈ ਤੇ ਬੀਜੇਪੀ ਨਾਲ ਰਲ ਗਏ, ਤੇ ਜੇ ਇਹਨਾਂ ਦੀਆਂ ਫੋਟੋਆਂ ਦੇ ਫੋਟੋਆਂ ਜਿਹੜੀਆਂ ਨਸ਼ਰ ਹੋ ਗਈਆਂ, ਕਹਿੰਦੇ ਬੜੀ ਮਾਣ ਵਾਲੀ ਗੱਲ ਹੈ ਜੀ, ਐਡੇ ਵੱਡੇ ਵੱਡੇ ਲੀਡਰ ਜੱਫੀਆਂ ਪਾ ਰਹੇ। ਕਮਾਲ ਦੀ, ਕਿੰਨੀ ਹੈਰਾਨੀ ਦੀ ਗੱਲ ਹੈ, ਕਿੰਨੀ ਮਾਣ ਵਾਲੀ ਗੱਲ ਹੈ ਤੇ ਫਖਰ ਵਾਲੀ ਗੱਲ ਹੈ। ਵੱਡੇ ਵੱਡੇ ਲੀਡਰ ਜਿਹੜੇ ਆ ਉਹ ਆ ਕੇ ਜੱਫੀਆਂ ਪਾ ਰਹੇ ਆ, ਫੋਟੋਆਂ ਖਿਚਾ ਰਹੇ ਆ, ਬੜਾ ਕਿੰਨੀ ਹੈਰਾਨੀ ਦੀ ਗੱਲ ਹੈ, ਕਿੰਨੀ ਹੈਰਾਨੀਜਨਕ ਗੱਲ ਹੈ ਨਾ। ਅਸੀਂ ਮਾਰੀਏ ਤੇ ਥੋਲੇ ਤੇ ਤੁਸੀਂ ਮਾਰੋ ਤਾਂ ਥੋਲੇ, ਕਮਾਲ ਦੀ। ਸੋ ਬਹੁਤ ਕੁਝ ਕਿਹਾ ਜਾ ਸਕਦਾ ਹੈ। ਮੈਂ ਇੱਕੋ ਹੀ ਝੋਲੀ ਅੱਡ ਕੇ ਤੁਹਾਨੂੰ ਬੇਨਤੀ ਕਰਦਾ ਕਿ ਜਿਵੇਂ ਤੋਂ ਕਿਹਾ ਗਿਆ ਨਾ।